ਜਿਨ੍ਹਾਂ ਨੇ ਮੱਸੇ ਰੰਗੜ ਦਾ ਸੋਧਾ ਲਾਇਆ ਸੀ, ਆਪਣੇ ਪੰਜਾਬ ਦੇ ਮਹਾਨ ਸਿੱਖ ਸੂਰਮੇ ਕੌਣ ਹਨ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਗੁਰਾਂ ਕੀ ਸਾਧ ਸੰਗਤ ਜੀ, ਅੱਜ ਆਪਾਂ ਗੱਲ ਕਰਾਂਗੇ ਆਪਣੇ ਪੰਜਾਬ ਦੇ ਉਹ ਮਹਾਨ ਸਿੱਖ ਯੋਧੇ ਜਿਨ੍ਹਾਂ ਨੇ ਮੱਸੇ ਰੰਗੜ ਦਾ ਸੋਧਾ ਲਾਇਆ ਸੀ। ਜਦੋਂ ਪੰਜਾਬ ਦੇ ਵਿੱਚ ਜ਼ਕਰੀਆ ਖਾਨ ਨੇ ਆਪਣਾ ਅੰਕਤ ਫੈਲਾਇਆ ਹੋਇਆ ਸੀ, ਜ਼ਕਰੀਆ ਖਾਨ ਨੇ ਉਦੋਂ ਸਿੱਖਾਂ ਨੂੰ ਸ਼ਰੇਆਮ ਕਤਲ ਕਰਨ ਦਾ ਆਦੇਸ਼ ਦੇ ਦਿੱਤਾ ਸੀ। ਜੋ ਵੀ ਸਿੱਖਾਂ ਦਾ ਕਤਲ ਕਰਦਾ ਸੀ, ਉਹਨਾਂ ਤੇ ਕੋਈ ਵੀ ਕੇਸ ਦਰਜ ਨਹੀਂ ਹੁੰਦਾ ਸੀ। ਜ਼ਕਰੀਆ ਖਾਨ ਨੇ ਕਿਹਾ ਹੋਇਆ ਸੀ ਕਿ ਜੋ ਸਿੱਖਾਂ ਨੂੰ ਜਿਉਂਦੇ ਲੈ ਕੇ ਆਵੇਗਾ, ਉਹਨੂੰ ਸੌ ਮੋਹਰ ਦਿੱਤੀ ਜਾਊਗੀ, ਜੋ ਸਿੱਖਾਂ ਦੇ ਗਲ ਕੱਟ ਕੇ ਲਿਆਵੇਗਾ, ਉਸ ਨੂੰ ਹਜ਼ਾਰ ਮੋਹਰ ਦਿੱਤੀ ਜਾਊਗੀ। ਜ਼ਕਰੀਆ ਖਾਨ ਦੇ ਨਾਲ ਨਾਲ ਉੱਥੇ ਮੱਸੇ ਰੰਗੜ ਨੇ ਵੀ ਆਪਣਾ ਜ਼ੁਲਮ ਫੈਲਾਇਆ ਹੋਇਆ ਸੀ। ਉਹ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਬੈਠ ਕੇ ਸ਼ਰਾਬਾਂ ਪਾਨ ਖਾਂਦਾ ਪੀਂਦਾ ਸੀ ਤੇ ਜਨਾਨੀਆਂ ਨੂੰ ਨਚਾਉਂਦਾ ਸੀ। ਜਦੋਂ ਇਹ ਖਬਰ ਆਪਣੇ ਮਹਾਨ ਸਿੱਖ ਯੋਧਿਆਂ ਨੂੰ ਮਿਲੀ ਤਾਂ ਉਹਨਾਂ ਨੇ ਆ ਕੇ ਉੱਥੇ ਮੱਸੇ ਰੰਗੜ ਦਾ ਸੋਧਾ ਲਾ ਦਿੱਤਾ। ਤਾਂ ਉਹ ਦੋਨੇ ਮਹਾਨ ਸੂਰਮੇ ਭਾਈ ਸੁੱਖਾ ਸਿੰਘ ਤੇ ਭਾਈ ਮਹਿਤਾਬ ਸਿੰਘ ਸਨ। ਤੇ ਹੋਰ ਜਾਣਕਾਰੀ ਲਈ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਆਪਾਂ ਅੱਗੇ ਵੀਡੀਓ ਦੇ ਵਿੱਚ ਦੱਸਾਂਗੇ ਕਿ ਜ਼ਕਰੀਆ ਖਾਨ ਕੌਣ ਸੀ ਤੇ ਉਸ ਦਾ ਅੰਤ ਕਿਵੇਂ ਹੋਇਆ। ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਪੂਰਾ ਇਤਿਹਾਸ ਨਹੀਂ ਦੱਸਿਆ। ਇਸ ਵੀਡੀਓ ਦੇ ਵਿੱਚ ਆਪਾਂ ਸਿਰਫ ਇਹ ਦੱਸਿਆ ਸੀ ਕਿ ਮੱਸੇ ਰੰਗੜ ਦਾ ਸੋਧਾ ਕਿਹਨੇ ਲਾਇਆ ਸੀ। ਤਾਂ ਮੱਸੇ ਰੰਗੜ ਦਾ ਸੋਧਾ ਭਾਈ ਸੁੱਖੇ ਸਿੰਘ ਤੇ ਭਾਈ ਮਹਿਤਾਬ ਸਿੰਘ ਨੇ ਲਾਇਆ ਸੀ।